ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਹਾਂ ਗੁਰਦੀਪ ਸਿੰਘ। ਇਹ ਜੋ ਅਸੀਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਇਹ ਕਿਸੇ ਹੋਰ ਸ਼ਹਿਰ ਦੀਆਂ ਜਾਂ ਕਿਸੇ ਹੋਰ ਦੇਸ਼ ਦੀਆਂ ਨਹੀਂ, ਸਗੋਂ ਮਾਰੂਥਲ ਵਾਲੇ ਇਲਾਕੇ ਦੁਬਈ ਦੀਆਂ ਨੇ। ਜੀ ਹਾਂ, ਇਹ ਯੂਏਈ ਦੀਆਂ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਯੂਏਈ ਦੇ ਵਿੱਚ ਜਿਹੜਾ ਫਲੱਡ ਆ ਗਏ ਨੇ, ਹੜ੍ਹ ਆ ਗਏ ਨੇ, ਬਾਰਿਸ਼ ਹੋਈ ਹੈ ਉੱਥੇ ਬਹੁਤ ਹੀ ਜਿਹੜੀ ਭਿਆਨਕ ਤਰੀਕੇ ਦੀ ਜਿਹੜੀ ਰਾਤੀ ਬਾਰਿਸ਼ ਹੋਈ ਸੀ। ਬਾਰਿਸ਼ ਦੇ ਨਾਲ ਪੂਰੇ ਦੁਬਈ ਦੇ ਵਿੱਚ ਜਲਥਲ ਹੋ ਚੁੱਕਿਆ। ਤਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਕਿਵੇਂ ਜਹਾਜ਼ਾਂ ਦਾ ਜਿਹੜਾ ਏਅਰਪੋਰਟ ਹੈ, ਏਅਰਪੋਰਟ ਤੇ ਪਾਣੀ ਫਿਰ ਰਿਹਾ, ਦੁਕਾਨਾਂ ਸਾਰੀਆਂ ਹੀ ਪਾਣੀ ਨਾਲ ਭਰ ਗਈਆਂ, ਰੋਡਾਂ ਤੇ ਲਗਾਤਾਰ ਪਾਣੀ ਫਿਰ ਰਿਹਾ। ਇਸ ਤਰ੍ਹਾਂ ਲੱਗ ਹੀ ਨਹੀਂ ਰਿਹਾ ਕਿ ਇਹ ਦੁਬਈ ਹੈ, ਇਹ ਤਾਂ ਕੋਈ ਹੋਰ ਦੇਸ਼ ਹੈ ਜਿਹੜਾ ਉਹ ਲੱਗ ਰਿਹਾ, ਜਿੱਥੇ ਕਿ ਬਹੁਤ ਹੀ ਸੰਘਣੇ ਜਿਹੜੇ ਪੌਦੇ, ਪੇੜ ਪੌਦੇ ਹੁੰਦੇ ਆ, ਕਿਉਂਕਿ ਪੇੜ ਪੌਦੇ ਜਿਸ ਇਲਾਕੇ ਦੇ ਵਿੱਚ ਜ਼ਿਆਦਾ ਹੁੰਦੇ ਨੇ ਉੱਥੇ ਹੀ ਬਾਰਿਸ਼ ਹੁੰਦੀ ਹੈ। ਪਰ ਇਤਿਹਾਸ ਦੇ ਵਿੱਚ ਇਹ ਤਾਂ ਪਹਿਲੀ ਵਾਰੀ ਹੋਇਆ ਕਿ ਦੁਬਈ ਦੇ ਵਿੱਚ ਜਿਹੜਾ ਇੰਨਾ ਪਾਣੀ ਆ, ਫਲੱਡ ਆ ਗਿਆ। ਤੋ ਸੋ ਸਾਰੀ ਸਾਇੰਸ ਵੀ ਜਿਹੜੀ ਹੈ ਸੋਚਾਂ ਦੇ ਵਿੱਚ ਪਾ ਦਿੱਤੀ ਹੈ। ਕੁਦਰਤ ਹੈ, ਕੁਦਰਤ ਦਾ ਭੇਤ ਬਿਲਕੁਲ ਕਿਸੇ ਨੇ ਨਹੀਂ ਪਾਇਆ। ਸੋ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਦੁਬਈ ਦੇ ਵਿੱਚ ਪਾਣੀ ਹੀ ਪਾਣੀ, ਲਗਾਤਾਰ ਸੜਕਾਂ ਦੇ ਉੱਪਰ ਪਾਣੀ ਫਿਰ ਰਿਹਾ, ਗੱਡੀਆਂ ਰੋਡਾਂ ਤੇ ਸਾਈਡਾਂ ਤੇ ਖੜਾ ਦਿੱਤੀਆਂ ਗਈਆਂ ਨੇ, ਗੱਡੀਆਂ ਦੇ ਵਿੱਚ ਵੀ ਪਾਣੀ ਪੈ ਗਿਆ। ਲਗਾਤਾਰ ਬਾਰਿਸ਼ ਹੈ ਜਿਹੜੀ ਰਾਤ ਦੀ ਹੋ ਰਹੀ ਹੈ। ਸੋ ਕੀ ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਹੈ, ਮੇਰੇ ਸਹਿਯੋਗੀ ਦੁਬਈ ਤੋਂ ਸਿਮਰਨ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਦੇ ਹਾਂ। ਜੀ ਸਿਮਰਨ, ਬਿਲਕੁਲ ਇਹ ਜਿਹੜਾ ਦੁਬਈ ਦੇ ਵਿੱਚ ਰਾਤੀ ਬਾਰਿਸ਼ ਹੈ, ਕਿੰਨੇ ਤੋਂ ਕਿੰਨੇ ਸਮੇਂ ਤੱਕ ਇਹ ਜਿਹੜੀ ਬਾਰਿਸ਼ ਉੱਥੇ ਹੋਈ ਹੈ?
ਹਾਂਜੀ ਗੁਰਦੀਪ, ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਪੂਰਾ ਦਿਨ ਕੱਲ੍ਹ ਬਾਰਿਸ਼ ਦਾ ਮਾਹੌਲ ਰਿਹਾ ਤੇ ਪੂਰਾ ਏਅਰਪੋਰਟ ਪੂਰਾ ਏਅਰਪੋਰਟ ਤੇ ਪਾਣੀ ਪਾਣੀ ਆ, ਫਲਾਈਟਾਂ ਨੂੰ ਉਡਣ 'ਚ ਵੀ ਮੁਸ਼ਕਿਲ ਹੋ ਰਹੀ ਹੈ ਔਰ ਪੂਰਾ ਟ੍ਰੈਫਿਕ ਬੰਦ ਹੋਇਆ ਪਿਆ, ਆਉਣ ਜਾਣ 'ਚ ਵੀ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ। ਓ ਜੀ।
ਤੇ ਬਾਕੀ ਇਹ ਹੈ ਕਿ ਮੈਂ ਮੈਟਰੋ ਸਟੇਸ਼ਨ ਇਹ ਉਹ ਸਭ ਬੰਦ ਕੀਤਾ ਹੋਇਆ, ਹਰ ਪਾਸੇ ਪਾਣੀ ਪਾਣੀ ਆ।
ਮਤਲਬ
ਇਤਿਹਾਸ 'ਚ
ਜੀ ਜੀ
ਇਤਿਹਾਸ 'ਚ ਪਹਿਲੀ ਵਾਰ ਇੱਦਾਂ ਦਾ ਹੋਇਆ ਕਿ ਹਾਂ ਵੀ ਬ- ਦੁਬਈ 'ਚ ਇੰਨੀ ਬਾਰਿਸ਼ ਹੋਈ ਆ।
ਇਹ ਜਿਹੜੀ ਬਾਰਿਸ਼ ਹੈ ਇਹ ਕੁਦਰਤੀ ਤੌਰ ਤੇ ਹੋਈ ਹੈ ਜਾਂ ਇਹਨਾਂ ਦੇ ਵੱਲੋਂ ਕੋਈ ਟੈਕਨੋਲੋਜੀ ਲਿਆਂਦੀ ਗਈ ਹੈ ਜਿਹਦੇ ਜ਼ਰੀਏ ਇਹਨਾਂ ਨੇ ਬਾਰਿਸ਼ ਕਰਵਾਈ ਹੈ ਉੱਥੇ?
ਨਹੀਂ ਨਹੀਂ ਗੁਰਦੀਪ, ਇਹਨਾਂ ਵੱਲੋਂ ਟੈਕਨੋਲੋਜੀ ਲਿਆਂਦੀ ਗਈ ਹੈ ਜਿਹਦੇ ਨਾਲ ਇਹ ਬਾਰਿਸ਼ ਕਰਵਾਈ ਗਈ ਹੈ।
ਅੱਛਾ, ਤਾਂ ਇਹ ਜਿਹੜੀ ਸਾਰੀ ਬਾਰਿਸ਼ ਹੈ ਇਹ ਟੈਕਨੋਲੋਜੀ ਦੇ ਜ਼ਰੀਏ ਇਹਨਾਂ ਦੇ ਵੱਲੋਂ ਕਰਵਾਈ ਗਈ ਹੈ।
ਹਾਂਜੀ ਜੀ।
ਸੋ ਕਿੰਨਾ ਚਿਰ ਲਗਾਤਾਰ ਸਿਮਰਨ, ਜੇਕਰ ਗੱਲ ਕਰੀਏ, ਕਿੰਨਾ ਟਾਈਮ ਹੈ ਜਿਹੜਾ ਬਾਰਿਸ਼ ਇੱਥੇ ਹੁੰਦੀ ਰਹੀ ਹੈ ਦੁਬਈ ਲਗਾਤਾਰ?
ਇਹ ਪਰਸੋਂ ਰਾਤ ਦੀ ਬਾਰਿਸ਼ ਸਟਾਰਟ ਹੋਈ ਹੈ ਤਾਂ ਕੱਲ੍ਹ ਰਾਤ ਤੱਕ ਹੁੰਦੀ ਰਹੀ ਆ, ਪੂਰਾ ਦਿਨ।
ਠੀਕ ਹੈ। ਤਾਂ ਮ- ਮੌਜੂਦਾ ਜਿਹੜੇ ਹਾਲਾਤ ਨੇ ਉੱਥੇ ਦੇ ਕਿਸ ਤਰ੍ਹਾਂ ਦੇ ਬਣੇ ਹੋਏ ਨੇ? ਜਿਹੜੀ ਆਵਾਜਾਈ ਆ ਜਾਂ ਹੋਰ ਮਾਲ ਵਗੈਰਾ ਸਭ ਕੁਝ ਠੱਪ ਪਿਆ ਜਾਂ ਚੱਲ ਰਿਹਾ ਹੈ?
ਬਹੁਤ ਬਹੁਤ ਬੁਰੇ ਹਾਲਾਤ ਨੇ, ਸਾਰਾ ਕੁਝ ਠੱਪ ਪਿਆ ਹੋਇਆ, ਆਉਣ ਜਾਣ 'ਚ ਵੀ ਮੁਸ਼ਕਿਲਾਂ ਹੋ ਰਹੀਆਂ ਨੇ, ਕਾਰੋਬਾਰ ਵੀ ਬੰਦ ਹੋਇਆ ਹੋਇਆ ਪੂਰਾ।
ਜੀ। ਤਾਂ ਹੁਣ ਜਿਹੜਾ ਪ੍ਰਸ਼ਾਸਨ ਹੈ ਦੁਬਈ ਦਾ, ਉਹਨਾਂ ਦੇ ਵੱਲੋਂ ਜਿਹੜੇ ਉਪਰਾਲੇ ਆ ਉਹ ਕੀਤੇ ਜਾ ਰਹੇ ਆ, ਪਾਣੀ ਜਿਹੜਾ ਕਿਸੇ ਪਾਸੇ ਨੂੰ ਕੱਢਿਆ ਜਾ ਰਿਹਾ ਉਹਨਾਂ ਦੇ ਵੱਲੋਂ?
ਹਾਂਜੀ, ਉਹਨਾਂ ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ, ਜਿਹੜਾ ਵੀ ਪਾਣੀ ਦਾ ਟੈਂਕਰਾਂ ਰਾਹੀਂ ਭਰ ਭਰ ਕੇ ਖਾਲੀ ਕੀਤਾ ਜਾ ਰਿਹਾ ਸਾਈਡਾਂ ਤੇ ਰੰਬਲ ਵਾਲੇ ਏਰੀਏ 'ਚ, ਰੇਤਾ 'ਚ।
ਜੀ।
ਸੋ ਜੇਕਰ ਗੱਲ ਕਰੀਏ ਸਿਮਰਨ ਹੁਣ ਦੀ, ਹੁਣ ਵੀ ਬੱਦਲਬਾਰੀ ਹੈਗੀ ਆ ਜਾਂ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਪਹਿਲਾਂ ਮੌਸਮ ਸੁਥਰਾ ਹੁੰਦਾ ਉਸ ਤਰ੍ਹਾਂ ਹੋ ਗਿਆ, ਜਾਂ ਹੁਣ ਵੀ ਬੱਦਲਬਾਰੀ ਹੈ?
ਨਹੀਂ, ਅੱਜ ਅੱਜ ਤਾਂ ਅੱਜ ਤਾਂ ਮੌਸਮ ਸਾਫ਼ ਹੈ, ਬਾਕੀ ਬਾਰਿਸ਼ ਦੇ ਚਾਂਸ ਕਹਿ ਰਹੇ ਨੇ ਕਿ ਅੱਜ ਵੀ ਹੈਗੇ ਨੇ।
ਅੱਛਾ, ਮਤਲਬ ਅੱਜ ਵੀ ਚਾਂਸ ਲੱਗ ਰਹੇ ਨੇ ਕਿ ਅੱਜ ਵੀ ਜਿਹੜੀ ਬਾਰਿਸ਼ ਆ ਉਹ ਹੋ ਸਕਦੀ ਹੈ।
ਹੋ ਸਕਦੀ ਹੈ।
ਤਾਂ ਜੇਕਰ ਗੱਲ ਕਰੀਏ ਬਚਾਅ ਕਾਰਜਾਂ ਦੀ, ਪੂਰੀਆਂ ਜਿਹੜੀਆਂ ਟੀਮਾਂ ਇਹਨਾਂ ਨੇ ਤਾਇਨਾਤ ਕੀਤੀਆਂ ਹੋਈਆਂ ਨੇ ਦੁਬਈ ਦੇ ਵਿੱਚ, ਲੋਕ ਜਿਹੜੇ ਪਾਣੀ ਵਾਲੇ ਇਲਾਕੇ 'ਚ ਫਸੇ ਹੋਏ ਉਹਨਾਂ ਨੂੰ ਕੱਢਣ ਦੇ ਲੱਗੀਆਂ ਹੋਈਆਂ ਨੇ ਟੀਮਾਂ।
ਪੂਰਾ ਕੋਸ਼ਿਸ਼ਾਂ ਕਰ ਰਹੇ ਆ, ਜਿਹੜੇ ਫਸੇ ਹੋਏ ਬੰਦੇ ਨੇ ਉਹਨਾਂ ਨੂੰ ਕੱਢਿਆ ਜਾ ਰਿਹਾ।
ਜੀ।
ਜੋ ਸਾਧਨ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਹੋ ਰਿਹਾ, ਗੱਡੀਆਂ 'ਚ ਪਾਣੀ ਜਾ ਰਿਹਾ, ਸਾਧਨਾਂ ਦੀ ਬਹੁਤ ਟੁੱਟ ਭੱਜ ਹੋ ਰਹੀ ਆ।
ਸੋ ਸਿਮਰਨ, ਜੇਕਰ ਗੱਲ ਕਰੀਏ ਅਸੀਂ ਪ੍ਰਵਾਸੀ ਜਿਹੜੇ ਇੱਥੇ ਸਾਡੇ ਪਰਦੇਸੀ ਵੀਰ ਨੇ, ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਆ ਕੇ ਦੁਬਈ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਮਾਲੀ ਸਹਾਇਤਾ ਦੁਬਈ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ?
ਮਾਲੀ ਸਹਾਇਤਾ ਦਾ ਹਾਲੇ ਕੋਈ ਗੱਲ ਨਹੀਂ ਹੋਈ ਹੈਗੀ। ਬਾਕੀ ਇਹ ਹੈ ਕਿ ਜਿਵੇਂ ਜਿਵੇਂ ਪਹਿਲਾਂ ਇਹ ਪਾਣੀ ਦਾ ਸਿਸਟਮ ਠੀਕ ਕਰਨਗੇ, ਬਾਅਦ ਜਿਸ ਜਿਸ ਦਾ ਨੁਕਸਾਨ ਹੋਏਗਾ ਉਹ ਹੋ ਸਕਦਾ ਕਿ ਮਾਲੀ ਸਹਾਇਤਾ ਵੀ ਦਿੱਤੀ ਜਾਵੇ।
ਜੀ ਜੀ। ਤਾਂ ਲਗਾਤਾਰ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਦੁਬਈ ਤੋਂ ਨੇ। ਲਗਾਤਾਰ ਦੋ ਦਿਨ ਤੋਂ ਜਿਹੜੀ ਬਾਰਿਸ਼ ਆ ਉੱਥੇ ਹੋ ਰਹੀ ਹੈ, ਜਿਸ ਨੂੰ ਕਹਿੰਦੇ ਆ ਮੁਸਲਾਧਾਰ ਬਾਰਿਸ਼ ਹੈ। ਦੁਬਈ ਦੇ ਵਿੱਚ ਲਗਾਤਾਰ ਇਹ ਜਿਹੜੀ ਟੈਕਨੋਲੋਜੀ ਦੇ ਜ਼ਰੀਏ ਬਾਰਿਸ਼ ਕਰਵਾਈ ਗਈ ਹੈ। ਬਾਰਿਸ਼ ਇੰਨੀ ਜ਼ਿਆਦਾ ਹੋ ਗਈ ਕਿ ਪਾਣੀ ਨੂੰ ਜਿਹੜਾ ਸੰਭਾਲਣਾ ਮੁਸ਼ਕਲ ਹੋ ਗਿਆ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਦੁਬਈ ਦੇ ਸੜਕਾਂ ਤੇ ਜਿਹੜਾ ਪਾਣੀ ਹੈ ਲਗਾਤਾਰ ਫਿਰ ਰਿਹਾ। ਏਅਰਪੋਰਟਾਂ ਦੀ ਗੱਲ ਕਰੀਏ, ਫਲਾਈਟਾਂ ਠੱਪ ਠੱਪ ਨੇ। ਜੇਕਰ ਸ਼ਾਪਿੰਗ ਮਾਲਾਂ ਦੀ ਗੱਲ ਕਰੀਏ, ਉਹ ਵੀ ਠੱਪ ਨੇ। ਪਾਣੀ ਜਿਹੜਾ ਅੰਡਰ ਬ੍ਰਿਜ ਨੇ ਜਾਂ ਓਵਰ ਬ੍ਰਿਜ ਨੇ, ਉਹਨਾਂ ਦੇ ਥੱਲੇ ਜਿਹੜਾ ਪਾਣੀ ਹੈ ਘੱਟੋ ਘੱਟ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਉੱਥੇ ਫਿਰ ਰਿਹਾ। ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਬਾਰਿਸ਼ ਹੋਣ ਦੇ ਨਾਲ ਭਾਰੀ ਨੁਕਸਾਨ ਵੀ ਹੋਇਆ। ਕਿਤੇ ਨਾ ਕਿਤੇ ਇਹ ਰਾਹਤ ਭਰੀ ਖਬਰ ਵੀ ਹੈ, ਕਿਉਂਕਿ ਅੱਜ ਤੱਕ ਕਦੇ ਇਤਿਹਾਸ ਦੇ ਵਿੱਚ ਸੁਣਿਆ ਨਹੀਂ ਕਿ ਦੁਬਈ ਦੇ ਵਿੱਚ ਵੀ ਬਾਰਿਸ਼ ਹੁੰਦੀ ਹੈ ਜਾਂ ਹੋਈ ਹੈ। ਪਰ ਜਦੋਂ ਬਾਰਿਸ਼ ਹੋਈ ਹੈ ਤਾਂ ਲਗਾਤਾਰ ਹੀ ਜਿਹੜੀ ਬਾਰਿਸ਼ ਹੈ ਬਹੁਤ ਹੀ ਜ਼ਿਆਦਾ ਹੋ ਗਈ ਉੱਥੇ, ਜਿਹੜਾ ਪਾਣੀ ਉਹਨਾਂ ਦੇ ਵੱਲੋਂ ਸੰਭਾਲਣਾ ਔਖਾ ਹੋ ਗਿਆ। ਤਾਂ ਲਗਾਤਾਰ ਤੁਸੀਂ ਬਣੇ ਰਹੋ, ਹੋਰ ਕੀ ਅਪਡੇਟ ਹੈ ਦੁਬਈ ਤੋਂ ਅਸੀਂ ਤੁਹਾਨੂੰ ਜਿਹੜੀ ਪਲ ਪਲ ਦੀ ਜਾਣਕਾਰੀ ਉਹ ਦਿੰਦੇ ਰਹਾਂਗੇ।